ਆ ਵੀਰੋ, ਕਮਲ ਕੌਰ ਤੋਂ ਬਾਅਦ ਹੁਣ ਪ੍ਰੀਤ ਜੱਟੀ ਦਾ ਵੀ ਪੂਰਾ ਰੌਲਾ ਚੱਲ ਰਿਹਾ ਤੇ ਪ੍ਰੀਤ ਜੱਟੀ ਗੱਲਾਂ ਦੇਖੋ ਕਿਹੋ ਜਿਹੀਆਂ ਕਰ ਰਹੀ ਆ। ਕਿੱਡਾ ਗੰਦ ਪਾਇਆ ਸੀ ਇਹਨੇ ਪਹਿਲੋਂ, ਉਹ ਸਰਦਾਰ ਮੁੰਡੇ ਨਾਲ ਕੰਜਰਖਾਨਾ ਕੀਤਾ ਫੇਮਸ ਹੋਣ ਵਾਸਤੇ। ਮਤਲਬ ਕੀ ਹੁੰਦਾ ਵੀ ਫਿਰ ਜਦੋਂ ਇਹ ਕੰਜਰਖਾਨਾ ਕਰਦੇ ਆ ਤੇ ਫਿਰ ਉਹ ਜਿਹੜੇ ਪੇਜ ਆ ਉਹ ਵੱਡੇ ਹੋ ਜਾਂਦੇ, ਲੋਕੀ ਉੱਤੇ ਰੀਚ ਪਾਉਣੀ ਸ਼ੁਰੂ ਕਰ ਦਿੰਦੇ ਆ, ਫਿਰ ਇਹਨਾਂ ਨੂੰ ਚੰਗਾ ਪੈਸਾ ਆਉਂਦਾ। ਉਹ ਇਹਨੇ ਕੰਜਰਖਾਨਾ ਕੀਤਾ, ਉਹ ਚ ਵਾਹਵਾ ਇਹਦੀ ਰੀਚ ਆ ਗਈ, ਚੰਗੇ ਪੇਜ ਪੂਜ ਲੋਕੀ ਲਾਈਕ ਕਰਨ ਲੱਗ ਪਏ। ਫਿਰ ਇਹਨੇ ਕਿਹਾ ਥੋੜ੍ਹਾ ਹੋਰ ਪੇਜ ਵਧਾਈਏ। ਫਿਰ ਉਹ ਜਿਹਨਾਂ ਵਿਆਹ ਕਰਾਇਆ ਕੱਛੂ ਕੁੰਮੇ ਜਿਹਾ ਨਾਲ, ਉਹਦੀ ਪੈਂਟ ਖੋਲ੍ਹ ਕੇ ਤੇ ਕਾਰ ਵਿੱਚ ਹੀ ਇਹਨੇ ਕੀ ਕੁਛ ਕੀਤਾ ਪਤਾ ਨਹੀਂ ਯਾਰ। ਇਹਦਾ ਸਹੁਰਾ ਸੱਸ ਕਿਹੋ ਜਿਹਾ ਆ, ਇਹ ਕੋਠੇ ਵਾਲਾ, ਇਹ ਸਾਰੇ ਖਰੇ ਟੱਬਰ ਹੀ ਕੋਠੇ ਵਾਲਾ ਆ। ਉਹ ਪਿੰਡ ਵਾਲੇ ਵੀ ਯਾਰ ਬੋਲਦੇ ਨਹੀਂ ਵੀ ਇਹੋ ਜਿਹੇ ਗੰਦ ਖਾਨੇ ਨੂੰ ਤੁਸੀਂ ਪਿੰਡ 'ਚ ਰੱਖੋਗੇ ਤੇ ਕੀ ਗੱਲ, ਤੁਹਾਡੀਆਂ ਬੱਚੀਆਂ ਤੇ ਪ੍ਰਭਾਵ ਨਹੀਂ ਪਊਗਾ, ਤੁਹਾਡੀਆਂ ਜਨਾਨੀਆਂ ਤੇ ਪ੍ਰਭਾਵ ਨਹੀਂ ਪਊਗਾ? ਤੇ ਜਦੋਂ ਪੂਰਾ ਟੱਬਰ ਜਨਾਨੀਆਂ ਨਾਲ ਲੰਘੂਗਾ, ਸਾਹਮਣੇ ਇਹ ਖੜ੍ਹੀ ਹੋਊਗੀ ਤੇ ਤੁਹਾਨੂੰ ਸ਼ਰਮ ਨਹੀਂ ਆਉਂਦੀ? ਉਹ ਹੁਣ ਕੀ ਕਹਿਣ ਡਈ ਅੱਗਿਓਂ, ਲੋਕਾਂ ਨੂੰ ਗਲਤ ਬਣਾਈ ਜਾਣ ਡਈ ਆ। ਲੋਕਾਂ ਨੂੰ ਗਲਤ ਬਣਾਈ ਜਾਣ ਡਈ ਆ ਵੀ ਮੇਰਾ ਭਰਾ ਹੈ ਨਹੀਂ, ਮੇਰਾ ਪਿਓ ਹੈ ਨਹੀਂ, ਮੇਰੀ ਮਾਂ ਗਰੀਬ ਆ, ਤੁਸੀਂ ਮੇਰਾ ਖਰਚਾ ਚੱਕੋ, ਫਿਰ ਮੈਂ ਵੀਡੀਓ ਪਾਉਣੀਆਂ ਛੱਡ ਦਿੰਦੀ ਆ। ਹੱਦ ਹੋ ਗਈ ਯਾਰ। ਉਹ 6 ਕਰੋੜ ਦੀ ਤੂੰ ਕੋਠੀ ਪਾ ਕੇ ਬੈਠੀ ਆ ਤੇ ਉਹ ਕੱਛੂ ਕੁੰਮਾ ਜਿਹਾ 24 ਘੰਟੇ ਨਾਲ ਵਿਹਲਾ ਵਿਹਲੜ, ਉਹਨੂੰ ਕੰਮ ਤੇ ਲਾ ਤੇ ਲੋਕੀ ਤੇਰਾ ਖਰਚਾ ਚੱਕਣ ਤੇ ਫੇਰ ਤੂੰ ਗੰਦ ਪਾਉਣਾ ਬੰਦ ਕਰੇਂ। ਇੱਕ ਉਹ ਸ਼ਰਲੀਨ ਸਿਰੇ ਦਾ ਗੰਦ, ਉਹ ਜਦੋਂ ਮੇਰਾ ਪਿਓ ਵੈਂਟੀਲੇਟਰ ਤੇ ਪਿਆ, ਮੇਰਾ ਪਿਓ ਵੈਂਟੀਲੇਟਰ ਤੇ ਪਿਆ, ਦੱਸ ਯਾਰ। ਅੱਛਾ, ਜਿਹੜੇ ਲੋਕਾਂ ਦੇ ਪਿਓ ਬਿਮਾਰ ਹੁੰਦੇ ਆ ਤੇ ਉਹ ਗੰਦ ਪਾਉਣਾ ਸ਼ੁਰੂ ਕਰ ਦਿੰਦੀਆਂ ਕੁੜੀਆਂ, ਹੈਂ, ਵੀ ਪਿਓ ਵੈਂਟੀਲੇਟਰ ਤੇ ਪਿਆ ਤੇ ਫਿਰ ਮੈਂ ਇਸ ਵਾਸਤੇ ਗੰਦ ਪਾਉਣਾ ਸ਼ੁਰੂ ਕਰਤਾ। ਇਹ ਕਿਹੜੇ ਕਾਨੂੰਨ 'ਚ ਲਿਖਿਆ ਆ? ਉਹ ਮੀਕੇ ਮੂਕੇ ਵਰਗੇ ਜਿਹੜੇ ਉਹ ਸਲਮਾਨ ਖਾਨ ਨੂੰ ਕੁੜੀਆਂ ਸਪਲਾਈ ਕਰਦੇ ਰਹੇ, ਸਾਰਾ ਬੰਬਈ ਜਾਣਦਾ। ਪਾਏਂਗੇ ਭੰਗੜਾ ਟੰਗ ਉਠਾ ਕੇ, ਜਿਨ੍ਹਾਂ ਨੇ ਆਪ ਸਾਰੀ ਜ਼ਿੰਦਗੀ ਗੰਦ ਗਾਇਆ, ਉਹ ਲੋਕਾਂ ਨੂੰ ਅਕਲਾਂ ਦੇਣ ਡਏ ਆ ਵੀ ਹਿਊਮਨ ਰਾਈਟਸ ਕੀ ਹੁੰਦੇ ਆ। ਦੱਲੇ ਦਲਾਲ ਕੁੜੀਆਂ ਸਪਲਾਈ ਕਰਨ ਵਾਲੇ ਲੋਕਾਂ ਨੂੰ ਅਕਲਾਂ ਦੇਣਗੇ ਵੀ ਹਿਊਮਨ ਰਾਈਟਸ ਕੀ ਹੁੰਦੇ ਆ। ਹੱਦ ਹੋ ਗਈ ਯਾਰ। ਆ ਬਰਾਊਨ ਕੁੜੀ ਇੱਕ ਵੈਲਡਿੰਗ ਜਿਹਾ ਲਾ ਦਿੰਦੀ ਆ, ਟੀਮ ਰੱਖੀ ਹੋਈ ਆ, ਤੇ ਫਿਰ ਕਿਹੋ ਜਿਹੇ ਗੰਦੇ ਗਾਣਿਆਂ ਤੇ ਰੀਲਾਂ ਪਾਉਂਦੀ ਤੇ ਐਡੇ ਲੋਕੀ ਉਹਨੂੰ ਸਿਸਟਰ ਕਹਿਣਗੇ, ਭੈਣ ਕਹਿਣਗੇ। ਲੋਕਾਂ ਦਾ ਸਾਲਿਆਂ ਦਾ ਜ਼ਮੀਰ ਹੀ ਮਰ ਚੁੱਕਾ ਆ। ਔਰ ਇਹ ਗੰਦ ਸਭ ਤੋਂ ਜ਼ਿਆਦਾ ਪੰਜਾਬ 'ਚ ਆ। ਹਿਮਾਚਲ ਦੇ ਰੀਲਾਂ ਵੇਖ ਲਿਓ, ਹਿਮਾਚਲ 'ਚ ਗੰਦ ਨਹੀਂ ਹੈਗਾ। ਹੋਰ ਵੀ ਇੰਡੀਆ 'ਚ ਰੀਲਾਂ ਪੈਂਦੀਆਂ, ਇਹ ਸਾਰਾ ਪੰਜਾਬ ਗੰਦ ਪੰਜਾਬ ਦੇ ਨਸੀਬ 'ਚ ਹੀ ਸੀਗਾ। ਜਿੰਨਾ ਗੰਦ ਖਾਨਾ ਰੱਬ ਨੇ ਸਾਰੇ ਗੰਦਮੰਦ ਪੰਜਾਬ 'ਚ ਹੀ ਘੱਲਤੇ। ਜਾਂ ਪੰਜਾਬ ਦੇ ਲੋਕ ਇਹਨਾਂ ਦਾ ਵਿਰੋਧ ਨਹੀਂ ਕਰਦੇ ਤੇ ਇਹਨਾਂ ਕਿਹਾ ਕੋਈ ਨਹੀਂ, ਕੋਈ ਗੱਲ ਨਹੀਂ, ਚੱਕੋ ਫੱਟੇ, ਪਾਓ ਗੰਦ, ਕਮਾਓ ਪੈਸੇ।
اوہ میتی نے اک کالا جیہا پھڑیا تے مہینے دا 15-20 لکھ کماؤندی آ، عیش لیندی آ۔ پر اوہدا پربھاو جیہڑا عام جنریشن تے کی پے رہیا؟ کلڑ پیزے والے نے اپنی گھر والی ننگی کر کے فلم بنائی سی، پیسے کمائے سی۔ اس توں بعد پنجاب دے کنے کپل اوہدیاں ای لیہاں تے چل پئے۔ اوہدیاں ای لیہاں تے چل پئے۔ ساریاں نے اپنیاں گھر والیاں، چل ہووو سدھیاں، پائیے گند، کمائیے پیسے۔ حد ہو گئی یار، حد ہو گئی۔ اپنا کلچر پنجاب دا اک ہور حساب دا آ۔ اپنیاں فلماں وچ جے ہیرو ہیروئن نوں جپھی پاؤندا، لوکی اعتراض کردے آ۔ پر ایتھے بھین چو، ایتھے تے بلو فلماں دیاں فیکٹریاں لگیاں پنجاب چ، گھر والیاں گھر والیاں نال تے جو گند مند اکٹھا ہو گیا۔ ایہدا اک دن ورودھ ہونا ای ہونا سی تے ورودھ ہویا، ودھیا ہویا، بہت سوہنا ہویا۔ میں تے آپ کہندا نشے پتے چھڈ کے نہنگ سنگھ سج جاں تے نہنگ سنگھاں نال رل جاں تے سارا جنا گند مند آ، ایہہ سارا ختم کیتا جاوے، ایہناں نوں بھجایا جاوے پنجاب توں۔ میں تاں آپ ایہو ای سوچن ڈیا آں۔ لوکاں نوں ایہہ ایہو جیہا کجھ وکھاؤندے آ، جنے ایہہ گند مند آ، ایہہ اپنے آپ نوں سیوادار بن کے اپنا جیہڑا نقلی چہرہ اس حساب نال وکھاؤندے سوشل میڈیا تے، لوکی پھس جاندے آ۔ او پھسو نہ یار، دماغ توں کم لؤ، دنیا بڑی اگے پہنچ گئی آ۔ آپاں پچھے ای بیٹھے رہنا آ؟ آپاں وی تھوڑا اگے ہوئیے یار، آپاں وی اگے ہوئیے۔ آ شرلین، میں تے معافی نہیں منگدی، توں بیٹھی ایتھے آ نا، گند توں ایتھے پاؤنی آ۔ توں پنجاب جا کے گند پا۔ پنجاب دے لوکاں دا وی جدن دی KAMAL KAUR دا اوہ چکر ہویا، اودن دے اوہدے 50,000 فالوور ودھ گئے، حد ہو گئی۔ او یار، ایہو جیہاں نوں انفالو کیوں نہیں کردے؟ ایہہ PREET JATTI، براؤن کڑی، ایہہ KAMAL KAUR, شرلین، میتی، اک اوہ جسلین، ایہہ جیہڑے 15-20 گند آ کلڑ پیزے، ایہناں نوں ٹوٹل انفالو کر دیو۔ پر لوکی وی شاید گند دیکھنا ای پسند کر چکے، ایہناں نوں انفالو کرو، گند ختم ہووے۔ جدوں آپاں اوہناں نوں ویکھ ویکھ کے 5-7 لکھ روپیہ پہنچاؤندے آں، اوہناں نوں ملدا تے اوہ گند پاؤندے آ۔ اوہ کہندے ایہہ صحیح آ، ایہہ تے انکم ہو رہی آ۔ ایہہ گلاں ویرو سوچنیاں پینیاں آ، سوچنیاں پینیاں، چنگے دلوں سوچنیاں پینیاں آ۔ ایہدے وچ، اس گند خانے چ کوئی اک دا شکار نہیں، سب شکار ہوندے آ۔ اپروں لے کے جیہڑے وڈے وڈے منسٹر آ، اوہناں دے بچے بچیاں وی ایہہ گند ویکھدے آ، مزدوراں دے بچے بچیاں وی ویکھدے، مڈل جیہڑی کلاس، کسان، ہر کلاس دے آ جیہڑی جنریشن آ، اوہ پربھاوت ہوندی اس گند نال۔ کوئی اک جنریشن نہیں پربھاوت ہوندی۔ تے اپنا جیہڑا پنجاب دا کلچر آ، اوہ تھوڑا ہور حساب دا آ۔ اپنے کلچر چ جیے، اس گند نوں اوائڈ کریے۔ دھنواد ویرو، دھنواد۔